ਲੈ ਕੰਮ ਤਾਂ ਸਾਰਾ ਨਿਬੜ ਗਿਆ, ਚਾਰ ਭਾਂਡੇ ਮਾਂਜ ਕੇ ਨਾ ਕੱਪੜੇ ਧੋ ਲਈ।
ਕੱਪੜੇ ਧੋਣੇ?
ਹਾਂ, ਮੈਂ ਇਹਨਾਂ ਦੇ ਭੋਗ ਤੇ ਜਾਇਆ, ਉਹਨਾਂ ਦਾ ਬੁੜਾ ਮਰ ਗਿਆ ਬਾਹਮਣਾ ਦਾ।
ਬਾਪੂ?
ਕਿੰਨਾ ਦਾ?
ਉਹ ਬਾਹਮਣਾ ਦਾ ਚੱਕੀਆਂ ਦਾ।
ਮਰ ਗਿਆ?
ਹੋਰ।
ਬਾਪੂ?
ਮੈਨੂੰ ਪਤਾ ਹੀ ਨਹੀਂ ਲੱਗਿਆ।
ਰਾਜਾ ਕਾ ਤੂੰ ਵੀ ਦੋ ਘੜੀ ਭਾਈ ਸਾਡੇ ਲਵੇ, ਤੇਰਾ ਸਾਡੇ ਕੋਲ ਜੀ ਨੀ ਲੱਗਦਾ।
ਹਾਂ ਭਾਬੀ, ਅੱਗੇ ਘੱਟ ਦੇਖ ਪਾਉਂਦੇ ਤੁਸੀਂ।
ਕਿਉਂ? ਹੈਂ?
ਬਾਪੂ ਤੋਂ ਗਾਲਾਂ ਪਵਾਤੀ।
ਉਹ ਮੈਂ ਕੀ ਖਵਾਤੀ ਆ? ਬਾਪੂ ਅੱਜ ਕਿੱਥੇ ਹੈ?
ਬਾਹਰ ਗਿਆ ਵਾ।
ਬਾਹਰ ਕਿੱਥੇ ਵਗ ਗਿਆ?
ਖੇਤ ਸੀ ਮੇਰੇ ਨਾਲ, ਕਹਿੰਦਾ ਮੈਂ ਜਾ ਕੇ ਆਉਣਾ।
ਅੱਛਾ।
ਆਪਦੇ ਪਿੰਡ ਕੰਮ ਸੀ।
ਆਹੋ ਕਹਿੰਦਾ ਸੀ, ਕਹਿੰਦਾ ਜਾ ਕੇ ਆਉਣਾ ਮੈਂ ਇਹਨਾਂ ਦੇ ਸੁੱਖ ਪਰੇ ਆ ਕਹਿੰਦਾ ਸੀ।
ਆ ਜੂਗਾ। ਇੱਕ ਹੀ ਕੰਮ ਆ ਉਹਦਾ ਕੋਈ।
ਚਾਹ ਬਣੀ ਪਈ ਆ, ਪੀ ਲੈ ਅੰਦਰ। ਮੈਂ ਹੁਣ ਜਾਇਆ ਮੈਂ ਬਾਹਮਣਾ ਇਹਨਾਂ ਨੂੰ।
ਭਾਬੂ ਫੜਾ ਦੂ।
ਉਹ ਭਾਬੀ ਹੁਣ ਕੰਮ ਕਰ ਰਹੀ, ਤੂੰ ਵੀ ਕਦੇ ਹੱਥ ਮਾਰ ਲਾ ਲਿਆ ਕਰ।
ਤੇ ਮੈਂ ਖੇਤ ਦਾ ਨਹੀਂ ਕਰਕੇ ਆਇਆ।
ਤੜਕੀ ਖੇਤ ਤੂੰ ਕੀ ਕਰਿਆ? ਕੱਖ ਤੂੰ ਨੀ ਵੱਢ ਕੇ ਲਿਆ, ਕੋਈ ਹੋਰ ਕੰਮ।
ਤੇ ਬਾਪੂ ਲੈ ਕੇ ਤਾਂ ਗਿਆ ਮੈਨੂੰ ਸਵੇਰੇ ਹੀ, ਕਹਿੰਦਾ ਆ ਜਾ ਕੰਮ ਕਰਨਾ।
ਕੋਈ ਕੰਮ ਨਹੀਂ ਹੁਣ ਭਾਈ ਹੈਗਾ ਖੇਤਾਂ 'ਚ, ਇੰਨਾ ਵੀ ਨਾ ਤੂੰ ਮੈਨੂੰ ਬੁੱਧੂ ਬਣਾਇਆ ਕਰ।
ਉਹ ਜਿਹੜੀਆਂ ਬੱਟਾਂ ਦੇ ਕੱਖ ਆਉਂਦੇ ਆ, ਉਹਨਾਂ ਤੇ ਮਾਰਨੀ ਆ ਸਪਰੇਅ। ਉਹ ਪਹਿਲਾਂ ਉਹਨਾਂ ਨੇ ਕਢਾਇਆ, ਬਾਪੂ ਨੇ ਬਾਪੂ ਕਢਾਇਆ ਮੇਰਾ।
ਚੱਲ ਭਾਈ ਕੋਈ ਨਾ, ਮੈਂ ਤਾਂ ਜਾ ਕੇ ਆਉਣੀ ਉਹਨਾਂ ਦੇ। ਟਾਈਮ ਹੋਇਆ। ਚੱਲ ਕੰਮ ਕੁੰਮ ਕਰਦੇ ਹੋਗੇ ਤੇ ਬੈਠੇ ਗੱਲਾਂ ਹੀ ਮਾਰੀ ਜਾਓ।
ਬੜਾ ਬਤਲ ਤੋਂ ਬੋਲਦੀ ਹੁਣ ਸਿਖਾਉਂਦੀ ਨੇ ਦੱਸ ਨਿਆਣਾ ਵਾ। ਜਦੋਂ ਕਹੀਏ ਨਾ ਮੈਂ ਖੇਤਾਂ ਚੋਂ ਆਇਆ, ਖੇਤਾਂ ਚੋਂ ਆਇਆ। ਹੂੰ, ਆ ਗਏ ਜਨਾਬ?
ਹਾਂ ਬਾਬੀ।
ਰਾਤ ਨੂੰ ਹਾਕ ਮਾਰੀ ਸੀ।
ਕਦੋਂ?
ਰਾਤ।
ਹਾਂ, ਉਹ ਤਾਂ ਜੀ ਨਹੀਂ ਕੀਤਾ ਗੱਲ ਕਰਨ ਨੂੰ ਬਾਪੂ ਨੂੰ ਕਲਾਸ ਕਲੂਸ ਹੋਈ ਨਾ।
ਕਿਉਂ? ਤੇ ਬਾਪੂ ਨੇ ਗਲਾਸ ਰਾਤੀ ਹੁਣ ਉਹੀ ਫਿਰ ਮੇਰੇ ਜਿੰਮੇ ਥੋੜੀ ਲਾਉਣਾ ਹੈ। ਮੈਂ ਤਾਂ ਐਂ ਪੁੱਛਦੀ ਤੈਨੂੰ, ਕੀ ਕਹਿਣਾ ਫਿਰ ਬਾਪੂ?
ਕਾਹੀ?
ਕੱਲ ਜਦੋਂ ਲੈ ਕੇ ਗਿਆ ਸੀ।
ਆਹੀ ਕਹਿੰਦਾ ਸੀ, ਕਹਿੰਦਾ ਤੂੰ ਸਾਰਾ ਦਿਨ ਵਿਹਲਾ ਬੈਠਾ ਰਹਿਣਾ, ਕਹਿੰਦਾ ਘਰੇ ਹੀ ਕਿਤੇ ਬਾਹਰ ਅੰਦਰ ਵੀ ਜਾ ਵੜਿਆ ਕਰ।
ਹੂੰ, ਅੱਛਾ, ਉਹ ਤੈਨੂੰ ਗੱਲ ਕਹੀ ਤੀ ਜਿਹੜੀ ਤੈਨੂੰ ਮੈਂ ਕਹੀ ਸੀ।
ਕਿਹੜੀ?
ਹਾਏ ਫਿਰ ਤੇਰੇ ਦਿਮਾਗ 'ਚ ਨਾ ਪੜਦੀ।
ਕਿਹੜੀ ਗੱਲ?
ਜਿੱਤਨ ਕਈ ਤੋਰੀ ਸੀ ਘਰ ਵਾਲੀ।
ਹਾਂ, ਮੈਂ ਕਹਿਤਾ, ਮੈਂ ਕਿਹਾ ਵੀ ਮੈਂ ਤਾਂ ਤਾਂ ਵਿਆਹ ਕਰਾਉਂਗਾ ਜੇ ਮੈਨੂੰ ਪਹਿਲਾਂ ਕੋਠੀ ਲੈ ਕੇ ਦਓਗੇ।
ਹਾਂ।
ਤੇ ਬਾਪੂ ਨੇ ਮੈਨੂੰ ਹੁਣ ਕਿਹੜਾ ਲਾਰਾ ਜਿਹਾ ਲਾਉਣ ਵਾਲੀ ਗੱਲ ਕਰੀ ਆ। ਉਹ ਕਹਿੰਦਾ ਮੈਂ ਲਾਰਾ ਜਿਹਾ ਲਾਉਂਦਾ ਸੀ।
ਹਾਂ।
ਮੈਂ ਕਿਹਾ ਨਹੀਂ, ਮੈਂ ਫਿਰ ਵਿਆਹ ਨਹੀਂ ਕਰਾਉਣਾ, ਮੈਂ ਕਿਹਾ ਜਾਂ ਤਾਂ ਵੀ ਕੋਠੀ ਲਓ ਪਹਿਲਾਂ।
ਹੂੰ।
ਕਹਿੰਦਾ ਫਿਰ ਆਪਾਂ ਸਾਰਾ ਪਰਿਵਾਰ ਹੀ ਚੱਲਦੇ ਹਾਂ, ਕਹਿੰਦਾ ਆਪਾਂ ਕੋਠੀ 'ਚ ਹੀ ਚੱਲਦੇ ਹਾਂ।
ਕਹਿੰਦਾ ਲੈ ਲਾਂਗੇ ਕਹਿੰਦਾ।
ਮੈਂ ਕਿਹਾ ਮੈਂ ਤਾਂ ਇਕੱਲੇ ਨੂੰ ਲੈ ਕੇ ਦਿਓ ਕੋਠੀ।
ਚਲ ਐ ਹੁੰਦਾ ਵੀ ਘਰ ਹੀ ਲੈ ਦੇ, ਵੱਡਾ ਸਰ ਘਰ ਹੀ ਲੈ ਦੇ, ਉੱਥੇ ਤੇ ਸੌ।
ਨਹੀਂ, ਮੈਂ ਤਾਂ ਕਿਹਾ ਮੈਨੂੰ ਤਾਂ ਜਾਂ ਤਾਂ ਪਾ ਕੇ ਤੇ ਨਵੀਂ ਕੋਠੀ ਜਾਂ ਇਕੱਲੇ ਨੂੰ ਲੈ ਕੇ ਦਿਓ।
ਹਾਂ,
ਕਹਿੰਦਾ ਨਹੀਂ, ਆਪਾਂ ਫਿਰ ਸਾਰਾ ਪਰਿਵਾਰ ਹੀ ਚੱਲਦੇ
ਫਸਾ ਲਿਆ ਬਾਪੂ ਨੇ।
ਹਾਂ।
ਮੰਨ ਗਿਆ।
ਦੇਖੋ ਹੁਣ ਕਹਿੰਦਾ ਤੂੰ ਕਿਹੜਾ ਬਾਹਰ ਨੂੰ ਹਾਮੀ ਦਾ ਭਰ ਵਿਆਹ ਨੂੰ।
ਹੂੰ। ਵਿਆਹ ਨੂੰ ਤੇ ਤੈਂ ਕੀ ਕਿਹਾ?
ਮੈਂ ਕਿਹਾ ਨਹੀਂ, ਪਹਿਲਾਂ ਮੈਨੂੰ ਕੋਠੀ, ਫਿਰ ਮੈਂ ਕਿਹਾ ਮੈਨੂੰ ਪਹਿਲਾਂ ਕੋਠੀ ਲੈ ਕੇ ਦਿਓ।
ਪੈਂਟਾਂ ਚ ਫਸਾ ਦੇ।
ਹਾਂ ਭਾਬੀ, ਜਿਵੇਂ ਤੁਸੀਂ ਕਿਹਾ ਸੀ ਮੈਂ ਉਵੇਂ ਹੀ ਕਰਨਾ।
ਹਾਏ ਆਏ ਤਾਂ ਤੂੰ ਬਹੁਤ ਸਿਆਣਾ ਹੈ, ਮੈਨੂੰ ਪਤਾ ਤੇਰਾ।
ਚੱਲ ਦੇਖਦੇ ਆ।
ਤੇ ਫਿਰ ਹੁਣ ਇੱਕ ਇਹ ਨਹੀਂ ਖੜਾ ਸਾਡੇ।
ਪਤਾ ਨਹੀਂ ਕਿਉਂ ਮੇਰੇ ਤੇ ਬੜਾ ਲੱਗਦੀ ਆ ਬਾਪੂ।
ਹੈ ਹੋਰ ਕੰਮ ਕਰ ਲੈ ਦੋ ਪੈਸੇ ਦਾ, ਕੰਮ ਕਰ ਲੈ ਦੋ ਪੈਸੇ ਦਾ, ਦੱਸ ਕੰਮ ਸਾਰੀ ਦਿਹਾੜੀ ਕਰੀ ਤੇ ਜਾਨਾ ਕਰ। ਹੋਰ ਦੱਸ ਕੀ?
ਆਹ ਦੇਖੀ ਹੁਣ ਮੈਂ ਦੇਖ ਲਓ, ਸੁਬਾਹ ਦਾ ਗਿਆ ਹੋਇਆ ਬਾਪੂ ਲੈ ਗਿਆ ਮੈਨੂੰ ਕੰਨੋਂ ਫੜ ਕੇ। ਸੁਬਾਹ ਹੀ ਆ ਹੁਣੀ ਲੱਗ ਗਈ ਆਉਣ ਸਾਰ ਲੈ, ਅਜੇ ਰੋਟੀ ਨਹੀਂ ਪਾਣੀ ਨਹੀਂ ਪੁੱਛਿਆ।
ਹੋਰ
ਫਿਰ ਭਾਬੀ ਚਾਹ ਤਾਂ ਲੈ ਲਓ।
ਚਾਹ ਬਣਾਵਾਂ?
ਹੋਰ ਬਣਾਈ ਨਹੀਂ? ਉਹ ਕਹਿੰਦੀ ਚਾਹ ਤਾਂ ਬਣੀ ਪਈ ਆ।
ਬਣੀ ਪਿਆ ਚਾਹ ਤਾਂ ਬਣਾਵਾਂ ਕਲੌਂਗ ਲੈ ਕੇ ਆਉਣਾ
ਤਾਂ ਨਵੀਂ ਬਣਾਉਣੀ, ਤਾਜ਼ੀ ਬਣਾਉਣੀ।
ਬਣਾ ਦਿੰਦੀ ਆ।
ਕਿੱਥੇ ਗਈ ਆ ਹੁਣ?
ਉਹਨਾਂ ਨੇ ਗਈ ਬੈਠਣ ਗਈ ਹੈ।
ਪਤਾ ਹੀ ਨਹੀਂ ਇਹਦਾ, ਉਹਦੀ ਮੁੜਿਆ ਵੇ।
ਚਲ ਦੇਖੀ ਜਾਓ, ਆਜੋ ਆ ਜਾਂਦੇ ਫਿਰ ਲਿਆਉਣੀ ਮੈਂ ਚਾਹ ਬਣਾ ਕੇ ਤੈਨੂੰ। ਤੂੰ ਬੈਠ 2 ਮਿੰਟ, ਲੋੜ ਜੋ ਕੋ ਬਹਿ ਜਾ ਪਿੱਛੇ ਨੂੰ।
ਬੈਠੀ ਹੂੰ।
ਲੈ ਫੜ ਪੀ ਲੈ ਚਾਹ।
ਆਹ, ਭਾਬੀ ਬੜੀ ਵਧੀਆ ਚਾਹ ਬਣਾਈ ਆ।
ਕਿਉਂ? ਅੱਛਾ ਵਧੀਆ ਲੱਗਦੀ ਵੇ।
ਸੁਬਾਹ ਵੀ ਤੁਸੀਂ ਬਣਾਇਆ ਕਰੋ।
ਕਿਉਂ?
ਵੱਡੀ ਭਾਬੀ ਦੇਖੋ ਚਾਹ ਦੇਖੀ ਪੀਤੇ ਸੀ ਅੱਜ ਸੁਬਾਹ?
ਕਿਉਂ ਕੀ ਹੋ ਗਿਆ ਚਾਹ?
ਪਤਾ ਨਹੀਂ ਬਾਪੂ ਦਾ ਕਰਕੇ ਬੜੀ ਬੇਕਾਰ ਚਾਹ ਸੀਗੀ।
ਅੱਛਾ ਬਾਪੂ ਤਾਂ ਜਾਈ ਜੀ ਡਾਕਟਰ ਪਾਣੀ ਪੀ ਲੈਂਦਾ ਹੈ, ਉਹ ਤਾਂ ਜਾਈ ਜੀ ਦੁੱਧ ਨਹੀਂ ਪਾਉਂਦੀ ਅਮੀ ਨਾ ਚਾਹ ਪੱਤੀ ਪਾਵੇ।
ਮੇਰੇ ਨਾਲ ਵੀ ਸਵੇਰੇ ਆਈ ਕੀਤਾ, ਸਵੇਰੇ ਬਾਪੂ ਨੇ ਪਿਆ ਕੇ ਭੋਰਾ ਚਾਹ, ਕਹਿੰਦਾ ਆ ਜਾ ਖੇਤ ਕੰਮ ਆ।
ਉਹ ਲੌਂਗ ਲੈਚੀ ਰਗੜੀ ਪਈਆਂ ਉਹ ਨਹੀਂ ਪਾਉਂਦੀ ਭੋਰਾ, ਪਤਾ ਨਹੀਂ ਕਿਵੇਂ ਜੇ ਬਣਾਉਂਦੀ ਹੈ, ਆਹ ਜਿਹਾ ਵੱਢ ਕੇ ਉਹ ਕਰਦੀ ਹੈ।
ਤੁਸੀਂ ਬੜੀ ਸਵਾਦ ਬਣਾਉਂਦੇ ਹੋ ਭਾਬੀ ਚਾਹ।
ਕਿਉਂ ਬਣਾਵੇ ਤੋਰੀਆਂ, ਕਹਿੰਦੇ ਵੱਡੀ ਬਹੂ ਦਾ ਨਾਂ ਉਹ ਗੱਲ ਹੈਗੀ ਹੈ, ਸਮਾਨ ਨਹੀਂ ਪਾਉਂਦੀ ਉਹ, ਇਹ ਸਮਾਨ ਪਾਇਆ ਹੋਇਆ ਤਾਂ ਕਰਕੇ ਵਧੀਆ ਬਣਦੀ ਹੈ।
ਹਾਂ,
ਹੋਰ
ਪਤਾ ਨਹੀਂ ਮੈਨੂੰ ਲੱਗਦਾ ਮੇਰੇ ਨਾਲ ਕੋਈ ਦੁਸ਼ਮਣੀ ਆ, ਬਾਹਲਾ ਲੱਗਦੀ ਆ।
ਮੈਂ ਨਹੀਂ ਦੁਸ਼ਮਣੀ ਕੋਈ ਨਾ, ਐਵੇਂ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਕਿਉਂ ਫਿਕਰ ਕਰਦਾ ਹੂੰ।
ਜਰਦੀ ਨਹੀਂ ਭਾਬੀ ਆਪਾਂ ਨੂੰ ਬੈਠਿਆਂ ਨੂੰ ਨਹੀਂ ਯਾਰ।
ਚਲ ਕੋਈ ਨੀ।
ਹੁਣ ਵੀ ਕਹਿ ਕੇ ਗਈ ਆ ਲੈ ਵੀ ਇਕੱਠੇ ਬੈਠੇ ਗੱਲਾਂ ਨਾ ਮਾਰੀ ਜਾਓ, ਕੰਮ ਕਰ ਲਓ।
ਹਾਂ ਕਹਿੰਦੇ ਕੰਮ ਕਰ ਲੈ ਕੋਈ। ਪਹਿਲੀ ਗੱਲ ਤਾਂ ਉਹਦੇ ਆਏ ਹੋਲ ਪੈਂਦਾ ਉਹ ਵੀ ਘਰੇ ਕਿਵੇਂ ਆ ਗਿਆ। ਉਹ ਤਾਂ ਐ ਸੀ ਵੀ ਜੇ ਇਹ ਬਾਹਰ ਹੁੰਦਾ ਤਾਂ ਮੈਂ ਪਹਿਲਾਂ ਪਹਿਲਾਂ ਭੋਗ ਤੇ ਜਾ ਆਉਂਦੀ।
ਹਾਂ, ਤਾਂ ਜੋ ਬਾਪੂ ਲੈ ਗਿਆ ਸਵੇਰੇ ਸਵੇਰੇ ਮੈਨੂੰ ਉਠਾ ਕੇ।
ਇਹ ਚੀਜ਼ ਹੋਵੇ ਦਿਮਾਗ 'ਚ। ਹਾਂ ਹੁਣ ਦੇਖੀ ਤੂੰ ਉੱਥੇ ਮੈਨੂੰ ਐਂ ਲੱਗਦਾ ਵੀ ਅਗਲੇ ਤੇ ਚਾਹ ਵੀ ਨੀ ਪੀਣੀ ਭੱਜੂਗੀ, ਵੀ ਛੇਤੀ ਜਾਵਾਂ ਘਰੇ।
ਮੈਨੂੰ ਵੀ ਆਈ, ਕੋਈ ਨਹੀਂ ਆ ਜਾਂਦੇ, ਮੈਂ ਕਿਹੜਾ ਡਰਦਾ ਤੋਂ ਬੋਲੀ ਜਾਂਦੇ ਆ ਜੀ।
ਚੱਲ ਕੋਈ ਨਾ, ਚੱਲ ਕੋਈ ਨਾ, ਚੱਲ ਦੇਖਦੇ ਹਾਂ ਫਿਰ ਤਾਂ ਘਰ ਲਾਇਕ ਹੀ ਰਹੂ ਬਾਪੂ ਹੁਣ ਤਾਂ ਹੈਂ।
ਇਹ ਤਾਂ ਭਾਬੀ ਮੈਨੂੰ, ਪਰ ਮੈਂ ਵਿਆਹ ਵੀ ਤਾਂ ਨਹੀਂ ਕਰਾਉਂਦਾ।
ਨਾ ਵੀ ਚੱਲ ਕਰਾ ਲੈ ਜੇ ਕਹਿੰਦੇ ਨੇ ਹੈ।
ਨਹੀਂ ਭਾਬੀ, ਨਹੀਂ ਕਰਾਉਣਾ ਵਿਆਹ, ਐਵੇਂ ਕਹਿੰਦੇ ਨੇ।
ਮੈਂ ਵੀ ਤੈਨੂੰ ਪੱਟਿਆ ਕੇ ਦੇਖਦੀ ਸੀ ਵੀ ਇਹ ਵੀ ਕਰਾਏਂਗੇ ਕਿ ਨਹੀਂ ਕਰਾਈ ਵੀ ਨਾ ਕਿਤੇ, ਹਾਂ ਨਾ ਕਰਦੀ।
ਨਹੀਂ ਮੈਂ ਨਹੀਂ, ਮੈਂ ਉਹੀ ਕੋਠੀ ਵਾਲਾ ਕਿਹਾ, ਹੁਣ ਬਾਪੂ ਕੋਠੀ ਦੇਖਦੇ ਲੈਂਦਾ ਕਿ ਨਹੀਂ ਲੈਂਦਾ, ਪਰ ਬਾਪੂ ਕੋਲ ਪੈਸੇ ਹੈਗੇ ਆ।
ਆਹੋ ਜੇ ਕਰਾਇਆ ਦੇਖ। ਹੂੰ ਜੇ ਕੋਠੀ ਲੈਤੀ ਫਿਰ
ਉਹੀ ਆ ਨਾ, ਬਾਪੂ ਕੋਲ ਪੈਸੇ ਹੈਗੇ ਆ, ਤੇ ਕਿਤੇ ਕੋਠੀ ਲੈਣ ਨਾ ਲਵੇ।
ਹੂੰ। ਜੇ ਵਿਆਹ ਬਾਈ ਚਾਂਸ ਤੇਰਾ ਵਿਆਹ ਹੋ ਵੀ ਗਿਆ ਫੇਰ?
ਫਿਰ ਵਿਆਹ ਨੂੰ ਹਾਂ ਕਰਨੀ ਪਊ।
ਫੇਰ ਲੈ ਤੇਰਾ ਤਾਂ ਇਰਾਦਾ ਹੈਗਾ ਵਾ ਜਿਹੜਾ ਕਹਿੰਦਾ ਹਾਂ ਕਰਨੀ ਪਊ।
ਤੇ ਮੈਂ ਨਹੀਂ ਕਰਾਉਂਦਾ। ਨਹੀਂ, ਮੈਂ ਹੀ ਕਹਿੰਦਾ ਵੀ ਜੇ ਕੋਠੀ ਲੈਤੀ ਫਿਰ ਵਿਆਹ ਨੂੰ ਮੈਨੂੰ ਮਜਬੂਰ ਕਰਨਗੇ, ਪਰ ਮੈਂ ਨਹੀਂ ਵਿਆਹ ਕਰਾਉਂਦਾ।
ਹਾਂ ਜੇ ਬਾਈ ਚਾਂਸ ਹੋਵੇ ਫੇਰ?
ਭਾਬੀ ਤੁਸੀਂ ਕੋਈ ਹੱਲ ਕਰ ਲਓ,
ਮੈਂ ਕੀ ਗੱਲ ਕਰਾਂ?
ਸਮਝਾ ਦਿਓ ਇਹਨਾਂ ਨੂੰ।
ਮੈਨੂੰ ਤਾਂ ਐਂ ਦੇਖਦੇ ਜਿਵੇਂ ਮੈਨੂੰ ਪੁੱਤ ਦਾ ਮੁਸਲਮਾਨ ਸੋ ਘੱਟ ਕੁੜੀ, ਕਹਿਣਾ ਨਹੀਂ ਆਪਾਂ ਕਿਸੇ ਦਾ ਨਾਮ।
ਭਾਬੀ, ਤੁਸੀਂ ਬਾਪੂ ਨੂੰ ਕਹਿ ਕੇ ਦੇਖ ਲਓ।
ਮੈਂ ਬਾਪੂ ਨੂੰ ਕਹਿਦਾ, ਮੈਨੂੰ ਪਤਾ ਕਿੰਨਾ ਕੌੜ ਦੇਖਦਾ ਬਾਪੂ। ਜੇ ਮੈਨੂੰ ਪਤਾ ਤਾਂ ਨਹੀਂ ਤੇ ਮੈਂ ਮੱਝ ਖੋਲ ਕੇ ਵੇਚਤੀ ਹੁੰਦੀ ਏ। ਐਂ ਦੇਖਦਾ ਮੈਨੂੰ ਤਾਂ ਵੀ ਇਹਨਾਂ ਤੋਂ ਚੋਰੀਆਂ ਮੱਝ ਖੋਲੀ ਵੇਚਤੀ ਉਹ।
ਪਤਾ ਨਹੀਂ ਕੀ ਇਹਨਾਂ ਨੂੰ ਦੱਸਿਆ, ਮੇਰੇ ਵਿਆਹ ਮਗਰੀ ਪਏ ਹੋਏ ਨੇ। ਮੈਂ ਵਿਆਹ ਵੀ ਤਾਂ ਨਹੀਂ ਭਾਬੀ ਕਰਾਉਂਦਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਜੇ ਉਧਰ ਕੋਠੀ ਕੋਠੀ ਵੀ ਲੈਤੀ, ਮੈਂ ਤਾਂ ਵੀ ਨਹੀਂ ਵਿਆਹ ਕਰਾਉਣਾ।
ਮੇਰਾ ਵੀ ਮਨ ਨਹੀਂ ਵੀ ਮੈਂ ਤੇਰਾ ਵਿਆਹ ਹੋਣ ਦੇਵਾਂ। ਵਿਆਹ ਜੇ ਹੋ ਵੀ ਗਿਆ ਤਾਂ ਮੈਨੂੰ ਇਹੀ ਟੈਨਸ਼ਨ, ਮੈਂ ਤਾਂ ਰਾਤ ਨੀਂਦ ਨਹੀਂ ਆਈ ਸਾਰੀ ਰਾਤ। ਮੈਨੂੰ ਤਾਂ ਇਹੀ ਫਿਕਰ ਲੱਗਿਆ ਰਿਹਾ ਵੀ ਮੈਂ ਕੀ ਕਵਾਂ ਕੀ ਕਵਾਂ। ਨਾ ਮੇਰੀ ਚੱਲਦੀ ਐ ਇਸ ਘਰ ਦੇ ਵਿੱਚ, ਚੱਲਦੀ ਤਾਂ ਉਹ ਵੱਡੀ ਦੀ ਐ, ਮੇਰੀ ਕਿਹੜਾ ਚੱਲਦੀ ਆ। ਮੇਰਾ ਤਾਂ ਜੀ ਕਰਦਾ ਸੀ ਇੱਧਰ ਭੱਜ ਚੱਲੀਏ, ਘਰੇ ਰਹਿਣ ਨੂੰ ਜੀ ਨੀ ਕਰਦਾ।
ਸਹੀ ਗੱਲ।
ਚੱਲ ਹੁਣ ਮੇਰੀ ਸਲਾਹ ਹੈ ਹਨਾ, ਜੇ ਕਿਸੇ ਪਾਸੇ ਟਲ ਟੁਲ ਗਏ ਤਾਂ ਫਿਰ ਆਪਾਂ ਘੁੰਮ ਕੇ ਆਈਏ ਪਾਰਕ ਪੁਰਕ ਚ ਕਿਤੇ ਚੱਲੀਏ।
ਉਹ ਜਾਂਦੀ ਨਹੀਂ ਵੱਡੀ, ਹੁਣ ਆ ਜਾਣਾ ਉਹਨੇ।
ਜੇ ਨਿਕਲ ਗਈ ਤਾਂ ਫਿਰ ਵਗ ਜਾਣਾ।
ਤੇ ਚੱਲਿਆ ਵਾਂ, ਪਰ ਮੈਨੂੰ ਨਹੀਂ ਲੱਗਦਾ, ਉਹ ਜਮੀ ਨਹੀਂ ਜਾਂਦੀ ਉਹ।
ਚਲੋ ਦੇਖੀ ਜਾਊ। ਚਲ ਠੀਕ ਆ ਵੀ, ਮੈਂ ਤਾਂ ਕੰਮ ਕਰਦੀ ਹਾਂ, ਸਬਜ਼ੀ ਸੁਬਜ਼ੀ ਚੀਰਦੀ।
ਨਿਬੇੜਿਆ ਤਾਂ ਹੈਗਾ ਭਾਬੀ, ਬਹਿ ਜਾਓ।
ਕੰਮ ਤਾਂ ਨਿਬੇੜਿਆ ਪਿਆ, ਹੁਣ ਇੱਥੇ ਤਾਂ ਬੈਠੇ ਨੂੰ ਹੁਣ ਆ ਜਾਣਗੇ, ਜੇ ਸਿਰ ਤੇ ਆ ਗਈ ਫਿਰ ਸਿਰ ਤਾਂ ਪਵਾ ਦੇਗਾ। ਹੁਣ ਤਾਂ ਬਹਾਨਾ ਚਾਹੀਦਾ ਮਾੜੀ ਜੀ ਗੱਲ।
ਬਾਪੂ ਤਾਂ ਨਹੀਂ ਆਉਂਦਾ, ਉਹ ਤਾਂ ਗਿਆ ਵਾ ਕਿਸੇ ਪਿੰਡ।
ਬਾਪੂ ਜੇ ਆ ਗਿਆ ਡਾਂਗ ਫੇਰ ਦੂੰ ਤੇਰੇ ਤੇ, ਨਾ ਮੇਰੇ ਮਰਵਾਏਗਾ ਮੈਨੂੰ ਨਾਲ ਨਹੀਂ ਮੈਨੂੰ ਕਟਵਾਏਗਾ ਨਾਲੇ ਆਪ ਛਿੱਤਰ ਖਾਏ।
ਚੱਲ ਠੀਕ ਆ, ਕਰ ਲਓ ਕੰਮ।
ਹੋਰ ਚੱਲ ਠੀਕ ਆ, ਚੰਗਾ, ਓਕੇ। ਉਹ ਮਾੜਾ ਮੋਟਾ ਤੂੰ ਵੀ ਉੱਠ ਖੜ।
ਉਠਦਾ ਬਸ ਚਾਹ ਪੀ ਕੇ।
ਲੈ ਆ ਚਰਨ ਨੂੰ ਪੁੱਛ ਕੇ ਲੈ ਜਾਂਦੀ ਆ, ਇਹਨੂੰ ਲੈ ਜਾਂਦੀ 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 ਭੋਗ ਤੇ। ਉਹ ਤਾਂ ਘਰੇ ਬੈਠੀ ਮੈਂ ਸਮਾਂ ਫੁੱਲੀ ਜਾਂਦੀ ਹੈ। ਪੁੱਛਦੀ ਆ। ਨੀ ਚਰਨੋ, ਤੇਰੀ ਮੰਮੀ ਘਰੇ ਹੈ?
ਨਹੀਂ ਚਾਚੀ, ਮੰਮੀ ਤਾਂ ਨਾਨਕੇ ਗਈ ਹੋਈ ਆ।
ਕਿੱਧਰ ਭੱਗ ਗਈ?
ਬਹਿ ਜਾਓ ਤੁਸੀਂ।
ਨਾ ਗਈ ਕਿੱਧਰ ਉਹ?
ਨਾਨਕੇ ਗਈ ਆ, ਉਹ ਨਾਨਾ ਬਿਮਾਰ ਸੀਗਾ, ਮਿਲਣ ਜਾ ਵੜੀ ਉਹ।
ਅੱਛਾ, ਨਹੀਂ ਉਹਨੂੰ ਮੈਂ ਕਿਹਾ ਤਾਂ ਹੈਗਾ ਕਿ ਮੈਂ ਭੋਗ ਤੇ ਚੱਲਾਂਗੇ।
ਭੋਗ ਤੇ ਕਿੱਥੇ, ਉਹਨੂੰ ਤਾਂ ਆਪ ਨੀ ਟਾਈਮ ਮਿਲਦਾ ਘਰੇ ਰਹਿਣ ਦਾ।
ਨਹੀਂ ਉਹ ਤਾਂ ਉਹੀ ਤੁਰੀ ਫਿਰਦੀ ਆ ਰਹਿੰਦੀ ਆ ਬਿਨਾਂ ਮਤਲਬ ਤੋਂ।
ਉਹੀ ਕਿੱਥੇ ਚਾਚੀ, ਜਦੋਂ ਕੋਈ ਕੰਮ ਹੁੰਦਾ ਫੇਰ ਹੀ ਆਉਂਦੀ ਆ ਉਹ, ਉਹਦਾ ਕਿਹੜਾ ਜਾਣ ਨੂੰ ਜੀ ਕਰਦਾ।
ਨਹੀਂ ਉਹ ਤਾਂ ਪਤਾ ਮੈਨੂੰ, ਤੇਰੇ ਨਾਨਾ ਦਾ ਖਾਸੇ ਦਿਨਾਂ ਦਾ ਬਿਮਾਰ ਸੀ, ਉਹ ਜਾ ਤਾਂ ਆਈ ਸੀ ਇੱਕ ਵਾਰੀ, ਹੁਣ ਦੱਸ ਵਾਰ ਵਾਰ ਫਿਰਨਾ।
ਉਹ ਕਹਿੰਦੇ ਫਿਰ ਆਉਂਦੇ ਨਹੀਂ ਹੈਗੇ, ਤਾਂ ਕਰਕੇ ਜਾਣਾ ਪੈਂਦਾ।
ਉਹਦੇ ਵੀ ਪੈਰ 'ਚ ਭਾਰੀ ਏ।
ਹੋਰ।
ਹੋਰ ਤੇਰੀ ਪੜ੍ਹਾਈ ਪੜੂਈ ਵਧੀਆ ਚੱਲਦੀ ਹੈ?
ਹਾਂ ਹਾਂ, ਪੜ੍ਹਾਈ ਵਿੱਚ ਚੱਲੇ। ਤੁਸੀਂ ਕਿੱਥੇ ਚੱਲੇ?
ਉਹਦੇ ਕੋਲ ਬਾਹਮਣਾ ਦਾ ਬੁੜਾ ਮਰ ਗਿਆ, ਉਹਨਾਂ ਦੇ ਭੋਗ ਤੇ ਜਾ ਕੇ ਆਉਣੀ ਆ।
ਹਾਂ, ਰੇਡੀਓ 'ਚ ਬੋਲੇ ਸੀਗੇ ਭੋਗ ਬਾਰੇ।
ਮੈਂ ਤਾਂ ਇਹ ਮੈਂ ਚੱਲ ਕਰ ਲੈ ਜੀ ਨਾਲ ਸਾਥ ਹੋ ਜੂ ਦੋ ਜਣੀਆਂ ਦਾ, ਚੱਲ ਤੁਰੀਆਂ ਜਾਵਾਂਗੇ।
ਚੱਲ ਕੋਈ ਨਾ, ਤੁਸੀਂ ਇਕੱਲੇ ਜਾਇਓ।
ਕੰਮ ਕੁੰਮ ਨਿਬੇੜ ਤੀ?
ਹਾਂ ਹਾਂ, ਕੰਮ ਸਾਰੇ ਕਰਤੇ। ਦਾਦਾ ਨੀ ਹੈਗੇ ਘਰੇ, ਉਹ ਜਾਂਦਾ ਭੋਗ ਤੇ, ਤੁਸੀਂ ਜਾਂਦੇ ਹੋ।
ਨਹੀਂ ਤੇਰਾ ਦਾਦਾ ਕਿੱਥੋਂ ਜਾਂਦਾ ਹੈ, ਉਹ ਤਾਂ ਤੜਕੇ ਦਾ ਖੇਤ ਨਿਕਲਿਆ, ਮੁੜ ਕੇ ਉਹ ਨਹੀਂ ਆਇਆ ਹੈਗਾ। ਆਹ ਤਾਂ ਮੇਰੀ ਜਾਨ ਨੂੰ ਸਿਆਪੇ ਨੇ ਪੁੱਤ, ਇਹ ਤਾਂ ਦੋ ਹੀ ਨੀ ਜਾਂਦੇ, ਨਾ ਉਹ ਜਾਂਦੇ ਤੇਰੀ ਚਾਚੀ ਤੇ ਨਾ ਹੀ ਦਾਦਾ ਜਾਂਦਾ ਤੇਰਾ।
ਦਾਦਾ ਵੀ ਖੇਤ ਹੀ ਬੈਠਾ ਰਹਿੰਦਾ।
ਹੋਰ ਅਨਾਰ ਰਣਜੋਤ ਨੂੰ ਆਈ ਮੈਂ ਵਗ ਜਾ ਭੋਗ ਤੇ।
ਉਹਨੂੰ ਰਣਜੋਤ ਨੂੰ ਕਹਿ ਦਿਆ ਕਰੋ, ਉਹ ਵੀ ਤਾਂ ਘਰੇ ਹੀ ਰਹਿੰਦਾ ਹੋਊ।
ਉਹ ਜਾਂਦਾ ਨਹੀਂ ਪੁੱਤ, ਕੀ ਕਰਾਂ, ਮੈਨੂੰ ਇਹ ਗਲ ਪਾਇਆ ਹੋਇਆ ਫਾਹਾ ਵੀ ਫਿਰ ਉਹ ਭੌਂਕਦੀ ਆਪੀ। ਇਹ ਕਾਹਨੂੰ ਆਖੇ ਲੱਗਦੇ ਨੇ। ਚੱਲ ਮੈਂ ਤਾਂ ਚੱਲਾਂ ਫਿਰ, ਟਾਈਮ ਹੋਇਆ ਪਿਆ। ਭੋਗ ਪੈ ਜੂਗਾ ਉਦੋਂ ਨੂੰ।
ਚੱਲ ਜਾ।
ਮੈਨੂੰ ਤਾਂ ਐਂ ਵੀ ਚੱਲ ਉਹਦਾ ਸਾਥ ਮਿਲ ਜੂਗਾ। ਚੱਲ।
ਜੇ ਮੰਮੀ ਹੁੰਦੀ ਫਿਰ ਤਾਂ ਜਾ ਆਉਂਦੀ।
ਹਾਂ, ਫਿਰ ਤਾਂ ਮੈਂ ਉਹਨੂੰ ਨਾਲ ਹੀ ਲੈ ਜਾਂਦੀ, ਫਿਰ ਮੈਂ ਕੱਲੀ ਕਾਹਨੂੰ ਜਾਂਦੀ ਸੀ। ਹੁਣ ਮੈਨੂੰ ਕੱਲੀ ਨੂੰ ਜਾਣਾ ਪਊਗਾ, ਕੱਲੇ ਨੂੰ ਔਖਾ ਹੋ ਜਾਂਦਾ ਬੰਦੇ ਨੂੰ। ਆ ਸਾਰੀ ਗਲੀ ਦੀਆਂ ਜਨਾਨੀਆਂ ਵਗ ਗਈਆਂ, ਮੈਂ ਹੀ ਰਹਿ ਗਈ ਕੱਲੀ।
ਚੱਲ ਕੋਈ ਨਾ, ਹੌਲੀ ਹੌਲੀ ਜਾ ਵੜ। ਆਈਂ ਤੁਰੀ ਫਿਰਦੀ ਆ ਭੋਗ ਤੇ ਜਾ। ਗੱਲ ਤਾਂ ਵੈਸੇ ਚਾਚੀ ਦੀ ਸਹੀ ਆ, ਜੋ ਦਾਦੇ ਹੈਗੇ ਹੁਣੀ ਘਰੇ, ਉਹ ਆਪ ਜਾ ਵੜਨ। ਆ ਰਣਜੋਤ ਚਾਚਾ ਵੀ ਘਰੇ ਹੁੰਦਾ, ਚੱਲ ਕੱਲਾ ਮੱਥਾ ਹੀ ਟੇਕਣਾ ਸੀ ਭੋਗ ਤੇ, ਉਹ ਮੱਥਾ ਟੇਕ ਕੇ ਆਉਂਦਾ। ਵਿਚਾਰੀ ਚਾਚੀ ਘਰੇ ਤਾਂ ਬਹਿ ਜਾਂਦੀ, ਵਿਚਾਰੀ ਐਵੇਂ ਤੁਰੀ ਫਿਰਦੀ ਆ। ਚੱਲ ਕੋਈ ਨਾ, ਚਾਚੀ ਨੂੰ ਤਾਂ ਜਾਣਾ ਹੀ ਪੈਣਾ, ਮੈਂ ਵੀ ਕੋਈ ਕਰਾਂ ਕੰਮ। ਲੈ, ਗੋਭੀ ਪਈ ਆ, ਇਹੀ ਕੱਟ ਦਿੰਦੀ ਆ। ਮੰਮੀ ਨੂੰ ਐਂ ਤਾਂ ਨਹੀਂ ਹੈਗਾ ਵੀ ਘਰੇ ਕੁੜੀ ਇਕੱਲੀ ਕੰਮ ਕਰਦੀ ਹੈਗੀ। ਉਹ ਕਰਾਂ, ਦਾਲ ਧਰ ਜਾਂਦੀ ਕੱਲੀ, ਹੋਰ ਤਾਂ ਪਤਾ ਵੀ ਕੋਈ ਨਹੀਂ ਕੰਮ ਦਾ। ਦੂਜੇ ਕੁ ਦਿਨ ਨਾਨਕੇ ਜਾਊਗੀ। ਕੀ ਕੀ ਕਰੀ ਜਾਵਾਂ, ਘਰ ਦੇ ਕੰਮ ਕਰਾਂ ਕਿ ਪੜ੍ਹਾਈ ਵੱਲ ਧਿਆਨ ਦੇਵਾਂ ਆਪਦਾ? ਸਬਜ਼ੀ ਤਾਂ ਬਣਾਉਣੀ ਪੈਣੀ ਆ, ਆਪ ਨੂੰ ਸਾਰੇ ਕੰਮ ਕਰਨੇ ਪੈਣੇ ਆ। ਪੜ੍ਹਾਂ ਕਿ ਮੈਂ ਸਬਜ਼ੀ ਕੱਟਾਂ ਤੇ ਜਾਵਾਂ? ਉਹ ਵੀ ਕੱਟ ਕੇ ਹੀ ਰੱਖੂੰਗੀ, ਦਾਦੀ ਮੈਂ ਵੀ ਨਹੀਂ, ਆਪੇ ਆਪਦੇ ਆਪ ਧਰੀ ਜਾਊਗੀ। ਉਹਨੂੰ ਕਿਹੜਾ ਪਤਾ ਨਹੀਂ ਵੀ ਕੁੜੀ ਕੀ ਕੀ ਕਰੂਗੀ। ਹੁਣ ਸਾਰਾ ਝਾੜੂ ਮਾਰਨਾ ਪਿਆ, ਹੁਣ ਉਹ ਮਾਰਦੀ ਆ, ਮਾਰ ਕੇ ਫੇਰ ਕੰਮ ਕਰੂੰਗੀ, ਪਹਿਲਾਂ ਝਾੜੂ ਮਾਰ ਲਿਆ, ਝਾੜੂ ਮਾਰ ਲਵਾਂ। ਗੰਦ ਪਿਆ ਪਿਆ ਚੁੱਲ੍ਹੇ ਕੋਲ ਵੀ। ਚੁੱਲ੍ਹੇ ਤੇ ਤਾਂ ਸਾਫ਼ ਸਫਾਈ ਕਰਨੀ ਚਾਹੀਦੀ ਹੈ, ਇੱਥੇ ਤਾਂ ਆਪਾਂ ਰੋਟੀ ਬਣਾਉਂਦੇ ਹਾਂ। ਮੈਂ ਵੀ ਹੁਣ ਕੱਲੀ ਗੋਭੀ ਕੱਟ ਕੇ ਹੀ ਰੱਖੂੰਗੀ, ਮੰਮੀ ਆਪ ਹੀ ਆ ਕੇ ਧਰੂਗੀ। ਆਪ ਤਾਂ ਜਾ ਵੜਦੀ, ਐਂ ਤਾਂ ਨਹੀਂ ਹੈਗਾ ਵੀ ਕੁੜੀ ਕੀ ਕੀ ਘਰੇ ਕੰਮ ਕਰੂਗੀ। ਮੈਂ ਆਪਦਾ ਪੜ੍ਹਨਾ ਵੀ ਹੁੰਦਾ, ਐਂ ਥੋੜੀ ਆ ਮੈਂ ਇਕੱਲੇ ਹੁਣ ਇਹਨਾਂ ਦੀ ਦਾਲ ਪਾਣੀ ਦੀ ਰੱਖੀ ਹੋਈ ਆ, ਆਪੇ ਆ ਕੇ ਕਰੀ ਜਾਊਗੀ। ਚਲ ਝਾੜੂ ਤਾਂ ਮਾਰਨਾ ਹੀ ਆ। ਇੱਥੇ ਆ ਜਾਂਦੇ ਆ, ਕਈ ਵਾਰ ਕੋਈ ਰਿਸ਼ਤੇਦਾਰ ਆ ਜਾਂਦਾ, ਅਗਲਾ ਕਹੂਗਾ ਕੁੜੀ ਸਫਾਈ ਨਹੀਂ ਰੱਖਦੀ। ਚੱਲ ਹੁਣ ਝਾੜੂ ਮਾਰਤਾ, ਝਾੜੂ ਮਾਰ ਕੇ ਮੈਂ ਪੜ੍ਹਨ ਬਹਿੰਦੀ ਹਾਂ ਹੁਣ ਆਪਦਾ। ਚੱਲ ਝਾੜੂ ਤਾਂ ਬਚ ਗਿਆ।
ਬਾਹਲੀ ਘੱਟ ਸੀ, ਪਤਾ ਨੀ ਕਿੱਥੋਂ ਕਿੱਥੋਂ ਦੇ ਰਿਸ਼ਤੇਦਾਰ ਸੱਦ ਰੱਖੇ ਸੀਗੇ। ਪਰ ਰੋਟੀ ਟੁੱਕ ਤਾਂ ਬਾਹਲਾ ਵਧੀਆ ਬਣਾਇਆ ਹੋਇਆ ਸੀਗਾ, ਤੇ ਰਾਇਤਾ ਪਾਇਆ ਹੋਇਆ ਸੀ, ਪਕੌੜੇ ਪਕੂੜੇ ਬਣਾ ਕੇ ਤਾਂ ਬਾਹਮਣ ਤਕੜੇ ਸੀ। ਐ ਨੀ ਬਲਜੀਤ, ਕਿੱਧਰ ਵਗ ਗਏ? ਲੈ, ਘਰੇ ਤਾਂ ਕੋਈ ਦੀਂਹਦਾ ਹੀ ਨਹੀਂ ਹੈਗਾ। ਦੇਖਾਂ ਰਸੋਈ ਚ ਕਿੱਧਰ ਨਿਕਲ ਗਈ। ਲੈ, ਇੱਥੇ ਵੀ ਨਹੀਂ।
ਮੈਂ ਤਾਂ ਬਿਨਾਂ ਮਤਲਬ ਉਹਦੀ ਵਗ ਜਾਂਦੀ ਹੈ, ਦੱਸਦੀ ਨਹੀਂ ਕਰਦੀ ਨਹੀਂ ਹੈਗੀ। ਹੁਣ ਕਿੱਧਰ ਗਈ ਹੋਊਗੀ? ਭੇਤ ਹੀ ਨਹੀਂ ਆਉਂਦਾ ਇਹਦਾ ਤਾਂ, ਕਿੱਥੇ ਨਿਕਲ ਗਈ। ਲੈ ਆ ਵੀ ਨਹੀਂ ਕੋਠੇ ਤੇ ਹੈਗਾ ਮੁੰਡਾ, ਇਹ ਨਹੀਂ ਕੋਠੇ ਚੜ ਕੇ ਬਹਿ ਜਾਂਦਾ। ਮੈਨੂੰ ਐ ਲੱਗਦਾ ਕਿਸੇ ਪਾਸੇ ਨਿਕਲ ਤਾਂ ਨਹੀਂ ਗਏ ਇਹ। ਇਹਦੀ ਕੀ ਘੱਟ ਹੀ ਤਸੱਲੀ ਹੈ ਵੀ ਭਲੀਏ ਮਾਨਸੀਏ, ਤੂੰ ਦੱਸ ਕਿੱਧਰ ਨਿਕਲਦੀ ਇਹਨੂੰ ਲੈ ਕੇ, ਬਾਹਰ ਖੁੱਲੇ ਛੱਡ ਗਈ, ਭਾਵੇਂ ਸਾਰਾ ਕੋਈ ਘਰ ਹੂੰਝ ਕੇ ਲੈ ਜਾਏ। ਹਾਏ ਹਾਏ। ਕੀ ਬਣੂਗਾ ਇਹਦਾ ਜਨਾਨੀ ਦਾ? ਅੱਜ ਖਸਮ ਇਹਦਾ ਘਰੇ ਹੋਵੇ, ਮਾੜਾ ਮੋਟਾ ਕੰਟਰੋਲ ਰੱਖੇ। ਉਹ ਨਿਕਲ ਜਾਂਦਾ ਮੁੜ ਕੇ ਦੋ ਦੋ ਮਹੀਨੇ ਮਸ਼ੀਨਾਂ ਤੋਂ ਉਹ ਨਹੀਂ ਆਉਂਦਾ ਹੈਗਾ। ਵੀ ਹੁਣ ਤੱਕ ਸਾਰਾ ਕੁਝ ਵੜ ਗਿਆ, ਕਣਕਾਂ ਵੜ ਗਈਆਂ, ਆ ਜੀਰੀਆਂ ਵੜ ਗਈਆਂ। ਉਹ ਮੇਰਾ ਵੀ ਦਿਮਾਗ ਹਿਲਿਆ ਤਾ ਇਹਨਾਂ ਨੇ ਵੀ ਜੀਰੀਆਂ ਵੜ ਗਈਆਂ, ਕਣਕਾਂ ਵਿਛ ਗਈਆਂ, ਤੂੰ ਆ ਜਾ ਘਰੇ, ਵੀ ਆਪਦੀ ਜਨਾਨੀ ਦੀ ਧਿਆਨ ਰੱਖ ਮਾੜਾ ਮੋਟਾ। ਇਹ ਤਾਂ ਸੁਣਦੀ ਨਹੀਂ ਗਿਣਦੀ ਨਹੀਂ, ਤਾਂ ਦੁਖਣ ਲੱਗਾ। ਮੈਂ ਤਾਂ ਬਾਪੂ ਨੂੰ ਕਿਹਾ ਸੀ ਕੋਈ ਚੱਜ ਦਾ ਘਰ ਲੈ ਲੈ ਕਿਤੇ ਸ਼ਹਿਰ 'ਚ ਜਾਂ ਪਿੰਡ 'ਚ ਕਿਸੇ 'ਚ, ਨਾਲੇ ਇੱਥੇ ਲੋਕ ਗੱਲਾਂ ਬਣਾਉਂਦੇ ਨੇ। ਮੇਰੇ ਤਾਂ ਹੁਣ ਬਾਹਰ ਨਿਕਲਣਾ ਔਖਾ ਹੋਇਆ ਪਿਆ। ਵੀ ਚੱਲ ਕਿਤੇ ਘਰ ਲੈ ਲੂਗਾ ਖੁੱਲਾ ਡੁੱਲਾ, ਨਾਲੇ ਆ ਭੀੜਾ ਘਰ ਹੈ, ਪਰ ਦੋ ਤਿੰਨ ਜਣਾਂ ਦਾ ਟਾਈਮ ਪਾਸ ਨਹੀਂ ਹੁੰਦਾ, ਤੀਜਾ ਵਿਆਹ ਹੈਗਾ ਉਹ ਔਖਾ ਹੋ ਜਾਊਗਾ। ਲੈ ਮੈਨੂੰ ਮੇਰੇ ਕਨੀ ਦੇਖ ਦੇਖ ਕੇ ਮੂੰਹ ਜੋੜ ਜੋੜ ਗੱਲਾਂ ਕਰਦੀਆਂ ਸੀ ਲੁੱਚੀਆਂ ਤੀਵੀਆਂ। ਇਹਨਾਂ ਨੂੰ ਕੀ ਪਤਾ, ਤਾਂ ਹੀ ਤਾਂ ਆਪ ਜਾਂਦੇ ਨਹੀਂ, ਮੈਨੂੰ ਭੇਜ ਦਿੰਦੇ ਨੇ। ਵੀ ਮੈਨੂੰ ਕਿੰਨੀ ਬੇਸ਼ਰਮੀ ਆਉਂਦੀ ਹੈ, ਤੁਸੀਂ ਸੋਚੋ ਮਾੜਾ ਮੋਟਾ। ਮੈਂ ਤਾਂ ਹੁਣ ਬਾਪੂ ਨੂੰ ਆ ਜਾਣ ਦੇ, ਉਹਨੂੰ ਕਹੂੰਗੀ ਭਾਈ ਆਪਦਾ ਮੈਨੂੰ ਤਾਂ ਘਰ ਲੈ ਕੇ ਦੇ ਦੇ ਕਿਸੇ ਪਾਸੇ, ਇੱਥੋਂ ਨਹੀਂ ਇੱਥੇ ਰਿਹਾ ਜਾਂਦਾ ਰੋਜ਼ ਦੇ ਸਿਆਪੇ 'ਚ, ਤੇਰਾ ਤਾਂ ਨਿਕਲਣਾ ਘਰੋਂ ਦੁੱਭਰ ਹੋਇਆ ਪਿਆ। ਚੱਲ ਮਨਾ ਮਾੜਾ ਆਰਾਮ ਕਰਦੀ ਹਾਂ, ਕਿੱਥੇ ਬੈਠ ਕੇ ਟਾਈਮ ਪਾਸ ਹੁੰਦਾ। ਤਾਂ ਨਿਕਲ ਗਈ ਕਿੱਥੇ।
ਚੱਲ ਵੇ, ਆਹਾ ਵੇ ਵੱਡੀ ਨਾ ਆ ਜੇ, ਵੱਡੀ ਨਾ ਆ ਜੇ ਕਿਤੇ।
ਉਹ ਨਹੀਂ ਭਾਬੀ।
ਪਾਰਕ ਤਾਂ ਆ ਗਈ ਵੇ, ਚੱਲੀਏ ਪਾਰਕ।
ਪਾਰਕ 'ਚ ਨਹੀਂ ਚੱਲਦੇ, ਪਿੰਡ ਦੇ ਲੋਕ।
ਕਿਉਂ, ਹੋਰ ਕਿੱਥੇ ਜਾਣਾ?
ਖੇਤ ਚੱਲਦੇ ਆਪਾਂ।
ਖੇਤ?
ਬਾਪੂ ਵੀ ਹੈ ਨੀ ਗਾ।
ਬਾਪੂ ਹੈ ਨੀ ਗਾ।
ਹੋਰ ਖੇਤ ਚੱਲਦੇ ਆ।
ਵੇ
ਸਾਗ ਦਾ ਬਹਾਨਾ ਲਾ ਦਾਂਗੇ।
ਹੈਂ? ਵੇ ਵੱਡੀ ਨਾ ਆ ਜੇ ਕਿਤੇ, ਮੈਨੂੰ ਤਾਂ ਡਰ ਲੱਗਦਾ।
ਕੋਈ ਨੀ, ਕਹਿ ਦਾਂਗੇ ਵੀ ਸਾਗ ਲਿਆਉਣਾ ਸੀ, ਸਾਗ ਲੈਣ ਗਿਆ।
ਚੰਗਾ ਚੱਲ ਫਿਰ। ਵੇ ਹੌਲੀ ਤੋਰ ਲਿਆ ਕਰਾ।
ਫਿਰ ਇਹ ਤੋਂ ਬਾਅਦ ਬਾਪੂ ਨੇ ਆ ਜਾਣਾ।
ਰੋਕ ਲਾ ਵੇ, ਰੋਕ ਲਾ, ਰੋਕ ਲਾ। ਹਾਏ ਵੇ ਕਿੰਨੇ ਅਮਰੂਦ ਲੱਗੇ ਪਏ।
ਬਸ ਆ ਗਏ।
ਆ ਜਾ, ਕਿੰਨੇ ਅਮਰੂਦ ਲੱਗੇ ਪਏ ਨੇ ਹਨਾ। ਚੱਲ ਆ ਜਾ।
ਕੱਚੇ ਆ ਇਹ।
ਹੈਂ?
ਕੱਚੇ ਨੇ।
ਉਹ ਉਹਦੇ ਉੱਪਰਲਾ ਤਾਂ ਪੱਕੇ ਪਏ ਨੇ।
ਕੱਚੇ ਨੇ, ਅਸੀਂ ਇੱਥੇ ਹੁੰਨੇ ਆ ਹੁਣ। ਆ ਗਿਆ ਬਾਪੂ ਨੇ ਸਾਰੀ ਵੱਟ ਕਢਾਈ।
ਇੱਥੋਂ ਹੈ।
ਹਜੇ ਕਹਿੰਦਾ ਸਪਰੇਅ ਕਰਨੀ ਹੈ ਤੇ ਹੁਣ ਸਪਰੇਅ ਕਰਾ ਕੇ ਹੁਣ ਕਰਨਾ।
ਚੱਲ ਇੱਥੇ ਕੀ ਹੈ ਵੇ?
ਚਾਬੀ ਲੈ ਗਿਆ ਜੀ।
ਕਿਉਂ ਚਾਬੀ ਕਰਨੀ ਹੈ ਵੇ?
ਮੰਜਾ ਕੱਢ ਲੈਂਦੇ ਬਾਹਰ।
ਮੰਜਾ ਕਰਨਾ, ਆਹ ਦੇਖ ਮੰਜੇ ਵਰਗਾ ਤਾਂ ਹੈਗਾ ਵੇ, ਇੱਥੇ ਬਹਿ ਜਾ।
ਆਹੋ ਬੈਠਦੇ ਆ।
ਆਇਆ।
ਚਲ ਵਧੀਆ ਹੈ।
ਸਾਗ ਤੋੜਾ ਵੀ, ਸਾਗ ਕੀ ਸੁਣ।
ਬਹਿ ਜਾ ਭਾਬੀ।
ਕਿਉਂ?
ਮਸਾਂ ਦਾ ਟਾਈਮ ਮਿਲਿਆ ਬੈਠਣ ਦਾ, ਘਰੇ ਤਾਂ ਉਹ ਵੱਡੀ ਭਾਬੀ ਲੱਗੀ ਰਹਿੰਦੀ ਆ ਸਾਰਾ ਦਿਨ।
ਸਾਗ ਵੀ ਚੱਲ ਕੋਈ ਨਾ, ਬਾਹਲਾ ਨਿੰਦਾ ਕਰ ਉਹਨੂੰ, ਸਾਗ ਕਰਾਉਂਦੇ ਤੇਰੇ ਵਿਚੋਲਣਾ ਹੈ।
ਕਾਹਦਾ ਸਾਗ?
ਤੈਨੂੰ।
ਮੈਂ ਨਹੀਂ ਕਰਾਉਂਦਾ ਵਿਆਹ, ਸਾਗ ਕਰਾਉਣਾ ਉਹਨੇ।
ਲੈ ਸਾਗ ਤਾਂ ਉਹੀ ਕਰਾਉਂਦੀ ਹੈ, ਬਾਪੂ ਨੂੰ ਤਾਂ ਤੁੰਨਦੀ ਆ ਉਹ।
ਕੋਈ ਨਹੀਂ ਕਰਾਉਂਦਾ ਵਿਆਹ।
ਹੂੰ, ਕਿਉਂ?
ਸਹੀ ਗੱਲ ਆ ਭਾਬੀ, ਕੰਨ ਭਰਦੀ ਆ ਉਹ ਬਾਪੂ ਦੇ, ਬਾਪੂ ਵੀ ਤਾਂ ਹੀ ਮਗਰ ਪੈਂਦਾ ਮੇਰੇ।
ਹਾਂ। ਹੂੰ। ਉਹ ਕਹਿੰਦੀ ਹੈਗੀ ਵੀ ਵਿਆਹ ਕਰਾ ਲੈ।
ਹੋਰ ਵੀ ਪਤਾ ਨਹੀਂ ਕੀ ਕੀ ਕੁਛ ਦੱਸਦੀ ਉਹ।
ਚੱਲ ਕੋਈ ਨਾ, ਹਜੇ ਤੱਕ ਸਾਨੂੰ ਆਪਣੇ ਘਰ ਦਾ ਜੀ ਮਾੜਾ ਵੀ ਨਹੀਂ ਕਹਿ ਸਕਦੇ।
ਕਾਹਦਾ ਜੀ ਆ, ਜੀਣਾ ਹਰਾਮ ਕਰਿਆ ਰੱਖਿਆ।
ਹੂੰ। ਤੂੰ ਤਾਂ ਆਪ ਤੇ ਬਾਹਲਾ ਲੱਗਦਾ, ਮੈਂ ਪਿਆਰ ਨਾਲ ਰੱਖਿਆ ਕਰ ਉਹਨੂੰ।
ਵਧੀਆ ਇੱਜ਼ਤ ਕਰਦਾ ਸੀ ਭਾਬੀ ਮੈਂ ਉਹਦੀ, ਹੁਣ ਹੀ ਲੱਗਿਆ, ਹੁਣ ਹੀ ਮੈਨੂੰ ਚੰਗੀ ਲੱਗਣੋਂ ਹਟ ਗਈ।
ਹੂੰ। ਫਿਰ ਕਿਆ ਹੁਣ ਕੀ ਹੋ ਗਿਆ?
ਪਤਾ ਨਹੀਂ ਉਹਨੂੰ ਕੀ ਮੇਰੇ ਤੋਂ ਪ੍ਰੋਬਲਮ ਆ, ਆਪਾਂ ਨੂੰ ਤਾਂ ਜਰਦ ਵੀ ਨਹੀਂ ਉਹ ਬੈਠਿਆਂ ਨੂੰ।
ਵਿਆਹ ਵਰਗੀ ਲੱਗਦੀ ਹੈ।
ਹੋਰ
ਚੱਲ ਕੋਈ ਨਾ, ਮਾੜਾ ਵੀ ਨਹੀਂ ਕਿਹਾ ਜਾਂਦਾ ਫਿਰ।
ਤਾਂ ਵਧੀਆ ਹੁਣ ਭੋਗ ਤੇ ਉੱਥੇ ਸਾਰਾ ਦਿਨ ਕੱਢ ਕੇ ਆਊਗੀ।
ਮੈਂ ਤਾਂ ਐਵੇਂ ਮਗਰੋਂ ਆ ਗਈ ਫੇਰ।
ਨਹੀਂ ਆਉਂਦੀ, ਨਹੀਂ ਆਉਂਦੀ, ਕਿਹੜਾ ਕਿਸੇ ਨੇ ਦੱਸਣਾ।
ਹੂੰ। ਆਪਾਂ ਨੂੰ ਕਾਹਨੂੰ ਕਿਸੇ ਨੇ ਦੇਖਿਆ, ਆਪਾਂ ਤਾਂ ਪਰਦਾ ਕਰਕੇ ਆਏ ਏ। ਮੋਟਰਸਾਈਕਲ ਦੇ ਆਲੇ ਦੁਆਲੇ ਪਰਦਾ ਸੀ, ਮੋਟਰਸਾਈਕਲ ਦੇ ਆਲੇ ਦੁਆਲੇ ਪਰਦਾ ਸੀ ਜਿਹੜਾ, ਆਪਾਂ ਤਾਂ ਕਿਸੇ ਨੇ ਦੇਖਿਆ ਹੀ ਨਹੀਂ।
ਕੋਈ ਨਹੀਂ ਭਾਬੀ, ਕਹਿ ਦਾਂਗੇ ਸਾਗ ਤੋੜਨਾ, ਕਹਿ ਦਾਂਗੇ ਸਾਗ ਤੋੜਨਾ।
ਓ ਹਾਏ। ਆਹੋ, ਸਾਗ ਤੜਦਾ ਉਹ ਮੈਂ ਤਾਂ ਫਿਰ ਮਿੰਟ ਮਿੰਟ ਚ ਲੱਗ ਜਾਂਦਾ ਕਰਨ ਵੀ।
ਬਾਪੂ ਤੋਂ ਡਰ ਲੱਗਦਾ, ਤੈਨੂੰ ਪਤਾ ਤਾਂ ਹੈ ਬਾਪੂ ਦਾ ਸੁਭਾਅ ਭਾਬੀ।
ਹਾਏ ਹਾਏ।
ਉਹ ਤੋਂ ਤਾਂ ਵੱਡੀ ਭਾਬੀ ਵੀ ਡਰਦੀ ਹੈ,
ਉਹ ਤਾਂ ਹੈ। ਉਹਦੇ ਉਹਦੇ
ਪਰ ਕੰਨ ਵਧੀਆ ਭਰਦੀ, ਠੀਕ ਲੱਗ ਜਾਂਦੀ ਹੈ।
ਉਹਦੇ ਦੇ ਕਿੰਨੇ ਕਿਵੇਂ ਬੋਲਦੇ ਹਨਾ, ਮਗਰ ਕੀ ਆਂਡੇ ਰੱਖੇ ਆ।
ਬਾਪੂ ਦਾ ਸੁਭਾਅ ਦਾ ਤਾਂ ਤੁਹਾਨੂੰ ਫਿਰ ਪਤਾ ਹੈਗਾ।
ਕਿਹਾ ਸੀ ਨਾ, ਜਦੋਂ ਮੈਂ ਸਬਜ਼ੀ ਧਰਦੀ ਕੁਮਾਰ ਦੀ, ਕਹੀ ਤਾਂ ਦਿੰਦੇ, ਜੇ ਤੂੰ ਪਿੱਛੇ ਫੜ ਕੇ ਦੇਖਦਾ, ਕਹਿੰਦਾ ਮਗਰ ਕੀ ਆਂਡੇ ਰੱਖੇ ਆ।
ਹੋਰ
ਕਹਿੰਦਾ ਮਗਰ ਕੀ ਆਂਡੇ ਰੱਖੇ ਆ।
ਕਦੇ ਕਦੇ ਬਾਪੂ ਵੱਧ ਚੱਲ ਜਾਂਦਾ, ਦੇਖਦਾ ਵੀ ਨਹੀਂ ਬੁੜੀਆਂ ਬੈਠੀਆਂ।
ਹੂੰ। ਹੂੰ।
ਤਾਂ ਮੈਂ ਅਮਰੂਦ ਨਹੀਂ ਖਵਾ ਸਕਦਾ, ਮੈਂ ਹੁਣ ਤੋੜ ਕੇ ਖਵਾ ਦੇਣੇ ਸੀ, ਕੱਚੇ ਆ।
ਗੱਲ ਤਾਂ ਸਹੀ ਹੈ। ਇੱਧਰ ਕੀ ਭਾਲਦਾ ਵੇ?
ਚਾਬੀ ਦੇਖਦਾ ਸੀ।
ਕਿਉਂ ਚਾਬੀ ਕਰਨੀ ਹੋਵੇ?
ਮੰਜਾ ਕੱਢ ਦੇ ਇੱਕ, ਬਹਿੰਦੇ ਇੱਥੇ।
ਉਹ ਮੰਜੇ ਨੂੰ ਕੀ ਆਖ, ਮੰਜੇ ਵਰਗੀ ਆਹ ਬਿਠਾਈ ਦੇਣ ਲੱਗ ਵਧੀਆ।
ਹਾਂ ਵੀ ਲੋੜ, ਹਾਂ ਇੱਥੇ ਬਹਿੰਦੇ ਬਾਪੂ, ਬੈਠੋ। ਹੁਣ ਚਾਬੀ ਡਿੱਗ ਪਈ।
ਨਾਲੇ ਇੱਧਰ ਨੂੰ ਜਰਾ।
ਕਿੱਧਰ?
ਇੱਧਰ। ਉਹ ਉਹਦਾ ਨੀ ਪਤਾ ਕਦੋਂ ਆ ਜੇ।
ਉਹ ਨਹੀਂ ਹੁੰਦਾ ਬਾਪੂ। ਕੌਣ?
ਤੇਰੀ ਵੱਡੀ ਵੱਡੀ ਭਰਜਾਈ ਤੇਰੀ।
ਬਾਪੂ ਨਹੀਂ ਆਉਂਦਾ, ਬਾਪੂ ਤਾਂ ਗਿਆ ਹੋਇਆ। ਉਹ ਵੀ ਨਹੀਂ ਆਉਂਦੀ, ਉਹ ਤਾਂ ਕਹੀ ਤਾਂ ਸੀ ਮੈਂ ਉੱਧਰ ਜਾਣਾ।
ਲੈ ਉਹਨਾਂ ਦੇ ਹੁਣ ਸਾਰਾ ਦਿਨ ਬੈਠੀ ਰਹੂਗੀ ਭੋਗ ਵਾਲਿਆਂ ਦੇ ਉਹ।
ਟਾਈਮ ਤਾਂ ਲੱਗੂਗਾ ਹੀ।
ਇੰਨਾ ਕਿੱਥੇ ਟਾਈਮ ਲੱਗਦਾ ਹੁੰਦਾ ਭੋਗ ਵਾਲਾ ਦਾ, ਹੁਣ ਤੈਨੂੰ ਦੱਸਿਆ ਹੈਗਾ ਹੌਲ ਪੈਂਦੇ ਹੋਣਗੇ ਤਾਂ ਛੇਤੀ ਆਊਗੀ।
ਉਦੋਂ ਤਾਂ ਘਰੇ ਜਾ ਵੜੂਗੀ।
ਹੂੰ।
ਉਦੋਂ ਤਾਂ ਆਪਾਂ ਵੀ ਘਰੇ ਜਾ ਵੜਾਂਗੇ।